ਹਾਂਜੀ ਦੋਸਤੋ, ਆਪਾਂ ਹੋਣ ਲੱਗ ਗਏ ਹਾਂ ਤਿਆਰ। ਆਪਾਂ ਰਣੀਕੇ ਮੇਲੇ 'ਤੇ ਚੱਲੇ। ਇੱਧਰ ਮੈਡਮ ਵੀ ਸ਼ੀਸ਼ੇ ਮੂਹਰੇ ਰੈਡੀ ਹੋ ਰਹੇ ਨੇ। ਸੋ ਤਿਆਰ ਤੁਰ ਹੋ ਚੁੱਕੇ ਨੇ ਵੀ। ਅਸੀਂ ਦੋਨੇ ਜਾਵਾਂਗੇ ਮੇਲੇ 'ਤੇ, ਤੁਹਾਨੂੰ ਅੱਗੇ ਵੀ ਵੀਡੀਓ ਦਿਖਾਵਾਂਗੇ। ਸੋ ਆਪਾਂ ਪੱਗ ਪੁੱਗ ਬੰਨ੍ਹ ਲਈ, ਦਸਤਾਰ ਸਜਾ ਲਈ। ਸੋ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ। ਇੱਧਰ ਅਰਸ਼ ਵੀ ਤਿਆਰ ਹੋ ਗਿਆ, ਪੂਰਾ ਖੁਸ਼ ਆ, ਕਹਿੰਦਾ ਮੇਲੇ 'ਤੇ ਜਾਣਾ। ਆਪਾਂ ਵੀ ਜਿਹੜੇ ਬੂਟ ਬਾਟ ਪਾ ਲਏ ਨੇ। ਮੈਡਮ ਰੈਡੀ ਆ, ਪੂਰੀ ਖੁਸ਼ ਆ, ਕਹਿੰਦੀ ਮੇਲੇ 'ਤੇ ਜਾਣਾ। ਸੋ ਬੂਟ ਆਪਾਂ ਪਾ ਲਏ ਨੇ, ਬੁਲਟ ਕਰ ਲਿਆ ਸਟਾਰਟ, ਘਰੋਂ ਨਿਕਲ ਚੁੱਕੇ ਆ, ਰੋਡ 'ਤੇ ਹੀ ਆ ਰਿਹਾ ਹੁਣ। ਇੱਥੋਂ ਬਸ ਥੋੜ੍ਹਾ ਜਿਹੀ ਦੂਰ ਹੈਗਾ ਆਪਣੇ, ਜਿਹੜਾ ਸ਼ੇਰਪੁਰ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ 'ਤੇ ਆ। ਉੱਥੇ ਜਿਹੜਾ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਬਹੁਤ ਵਧੀਆ, ਪਿੰਡ ਰਣੀਕੇ, ਜ਼ਿਲ੍ਹਾ ਸੰਗਰੂਰ। ਤੁਹਾਨੂੰ ਆਪਾਂ ਜਿਹੜਾ ਸਾਰਾ ਦਿਖਾਵਾਂਗੇ ਸਾਰੇ ਬਲੌਗ 'ਚ, ਉੱਥੇ ਕਿੱਦਾਂ ਦਾ ਮੇਲਾ, ਕੀ ਗੱਲਬਾਤ ਆ, ਕੀ ਇਤਿਹਾਸ ਆ। ਲਓ ਜੀ, ਆਪਾਂ ਪਹੁੰਚਣ ਵਾਲੇ ਆ। ਦੇਖੋ ਜੀ, ਮੰਦਿਰ 'ਚ ਆਪਾਂ ਪਹੁੰਚ ਚੁੱਕੇ। ਟ੍ਰੈਫਿਕ ਪੁਲਿਸ ਪੰਜਾਬ। ਰੌਣਕ ਮੇਲਾ ਕਾਫੀ ਸੀ। ਬੁੱਧਵਾਰ ਨੂੰ ਲਾਸਟ ਦਿਨ ਆ, ਪਰ ਅੱਜ ਵੀ ਜਿਹੜਾ ਇਕੱਠ ਕਾਫੀ ਜ਼ਿਆਦਾ ਸੀ। ਤੁਸੀਂ ਦੇਖ ਸਕਦੇ ਹੋ ਰੌਣਕ, ਆਲੇ ਦੁਆਲੇ ਦੁਕਾਨਾਂ, ਸਾਈਡ 'ਤੇ ਲੰਗਰ। ਸੋ ਆਪਾਂ ਫਰੰਟ ਕੈਮਰੇ ਨਾਲ ਵੀ ਵੀਡੀਓ ਬਣਾਈ ਆਪਣੀ ਥੋੜ੍ਹੀ ਜਿਹੀ, ਜਿੰਨੀ ਕੁ ਬਣੀ। ਭੀੜ ਜ਼ਿਆਦਾ ਹੋਣ ਕਰਕੇ ਜ਼ਿਆਦਾ ਵੀਡੀਓ ਤਾਂ ਨਹੀਂ ਬਣਾ ਸਕੇ। ਸੋ ਜਿੰਨੀ ਕੁ ਵੀ ਬਣੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ। ਇਹ ਮੰਦਿਰ ਦੇਖ ਰਹੇ ਹੋ ਤੁਸੀਂ, ਮੇਨ ਜਿਹੜਾ ਮੰਦਿਰ ਆ, ਇੱਥੇ ਸ਼ਿਵਲਿੰਗ ਦੀ ਪੂਜਾ ਹੁੰਦੀ ਆ। ਆਪਾਂ ਹੋਰ ਵੀਡੀਓ 'ਚ ਪੂਰਾ ਇਤਿਹਾਸ ਵੀ ਦੱਸਾਂਗੇ ਜਿੰਨਾ ਕੁ ਆਪਾਂ ਨੂੰ ਪਤਾ ਗਾ। ਸੋ ਅਸੀਂ ਮੱਥਾ ਟੇਕ ਲਿਆ, ਉਸ ਤੋਂ ਬਾਅਦ ਬਾਹਰ ਆ ਗਏ। ਇਸ ਤੋਂ ਬਾਅਦ ਆਪਾਂ ਝੂਲੇ ਝਾਲੇ ਦੇਖੇ, ਇੱਧਰ ਕਾਫੀ ਰੌਣਕ ਸੀ। ਇੱਧਰ ਵੀ ਛੋਟੇ ਛੋਟੇ ਬੱਚੇ ਜਿਹੜੇ ਝੂਲੇ ਝੂਟ ਰਹੇ ਸੀਗੇ। ਕੱਲ੍ਹ ਨੂੰ ਲਾਸਟ ਦਿਨ ਹੋਣ ਕਰਕੇ ਥੋੜ੍ਹਾ ਜਿਹਾ ਅੱਜ ਰਸਤਾ ਘੱਟ ਸੀ, ਪਰ ਫਿਰ ਵੀ ਵਧੀਆ ਰੌਣਕ ਸੀ। ਸੋ ਸਾਰਾ ਮੇਲਾ ਵਧੀਆ ਦੇਖਿਆ, ਤੁਸੀਂ ਦੇਖ ਸਕਦੇ ਹੋ। ਇੱਧਰ ਛੋਟੇ ਬੱਚੇ, ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਨੇ ਪ੍ਰੋਪਰ। ਉਸ ਤੋਂ ਬਾਅਦ ਅਸੀਂ ਵੀ ਜਿਹੜਾ ਇੱਕ ਬੈਠੇ ਸੀ ਝੂਲੇ 'ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਇੱਕ ਇਹ ਕੈਮਲ ਖੜ੍ਹਾ ਸੀ, ਤੁਸੀਂ ਦੇਖ ਸਕਦੇ ਹੋ। ਬੱਚੇ ਕਾਫੀ ਖੁਸ਼ ਨਜ਼ਰ ਆ ਰਹੇ ਸੀਗੇ। ਦੇਖੋ, ਉਛਲ ਕੁੱਦ ਪੂਰੀ ਹੋ ਰਹੀ ਆ।
ਰੌਣਕਾਂ ਪੂਰੀਆਂ ਸੀ। ਸੋ ਆਪਾਂ ਵੀ ਜਿਹੜਾ ਪੂਰਾ ਇੰਜੋਏ ਕੀਤਾ ਇਸ ਝੂਲੇ 'ਤੇ ਬਹਿ ਕੇ, ਬਹੁਤ ਵਧੀਆ ਲੱਗਿਆ। ਇਹ ਕੁਰਸੀ ਕਦੇ ਇੱਧਰ ਕਦੇ ਉੱਧਰ ਘੁਮਾ ਘੁਮਾ ਮਾਰਦੀ ਆ, ਬਹੁਤ ਮਜ਼ਾ ਆਉਂਦਾ ਇਹ 'ਤੇ। ਸੋ ਕੁੱਲ ਮਿਲਾ ਕੇ ਆਪਾਂ ਕਾਫੀ ਇੰਜੋਏ ਕੀਤਾ। ਸੋ ਸਾਰਿਆਂ ਦਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।